ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿੱਥੇ ਪੰਜਾਬ ਪੁਲਿਸ ਇੱਕ ਵਾਰ ਫਿਰ ਸਰਗਰਮੀ ਦਿਖਾ ਕੇ ਨਸ਼ੀਲੇ ਪਦਾਰਥਾਂ ਦੇ ਉੱਤੇ ਨਕੇਲ ਕੱਸਦੀ ਨਜ਼ਰ ਆ ਰਹੀ ਹੈ, ਇੱਥੋਂ ਤੱਕ ਕਿ ਨਸ਼ੀਲੇ ਪਦਾਰਥ ਵੇਚਣ ਵਾਲਿਆਂ ਦੇ ਘਰ ਤੱਕ ਵੀ ਢਹਿ ਢੇਰੀ ਕੀਤੇ ਜਾ ਰਹੇ ਹਨ। ਉੱਥੇ ਦੂਸਰੇ ਪਾਸੇ ਸਮਾਜ ਦੇ ਵਿੱਚ ਚੱਲ ਰਹੇ ਗੈਰ ਸਮਾਜਿਕ ਧੰਦੇ ਵੀ ਚੌਪਟ ਕਰਨ ਦੇ ਲਈ ਪੁਲਿਸ ਪੂਰੀ ਸਰਗਰਮੀ ਦਿਖਾ ਰਹੀ ਹੈ। ਇਸੇ ਤਰ੍ਹਾਂ ਹੀ ਫਾਜ਼ਿਲਕਾ ਸ਼ਹਿਰ ਦੇ ਵਿੱਚ ਇੱਕ ਕਲੋਨੀ ਦੇ ਅੰਦਰ ਇੱਕ ਘਰ ਦੇ ਵਿੱਚ ਗੈਰ ਸਮਾਜਿਕ ਧੰਦਾ ਕਾਫੀ ਦੇਰ ਤੋਂ ਚੱਲ ਰਿਹਾ ਸੀ, ਜੋ ਕਿ ਪੁਲਿਸ ਦੀਆਂ ਅੱਖਾਂ ਤੋਂ ਪਰੋਖੇ ਸੀ। ਜਿਵੇਂ ਹੀ ਇਸ ਗੈਰ ਸਮਾਜਿਕ ਧੰਦੇ ਯਾਨੀ ਦੇਹ ਵਪਾਰ ਦੇ ਧੰਦੇ ਦੀ ਭਿਣਕ ਪੁਲਿਸ ਨੂੰ ਪਈ ਤਾਂ ਪੁਲਿਸ ਨੇ ਮੌਕੇ ਤੇ ਰੇਡ ਕਰਕੇ ਤਿੰਨ ਚਾਰ ਜੋੜਿਆਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਦੇ ਵਿੱਚ ਕੁਝ ਔਰਤਾਂ ਤੇ ਕੁਝ ਮਰਦ ਸ਼ਾਮਲ ਸੀ, ਜਿਨ੍ਹਾਂ ਦੀ ਗ੍ਰਿਫਤਾਰੀ ਪਾ ਕੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕੋਈ ਵੀ ਵਿਅਕਤੀ ਅਜਿਹਾ ਸੋਚ ਵੀ ਨਾ ਸਕੇ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ।
ਆ ਜਾ, ਆ ਜਾ ਭੈਣ, ਆ ਜਾ। ਓਏ ਆ ਭੈਣ ਮੇਰੀ, ਆ ਜਾ। ਓਏ ਯਾਰ, ਆਇਆ ਕਿਵੇਂ? ਉਹ ਬਲੈਕ ਗੱਡੀ ਵੀ ਲਿਆ, ਬਲੈਕ ਗੱਡੀ ਵੀ ਲਿਆਓ। ਚਲੋ ਚਲੋ, ਅੱਗੇ ਮਰ ਜਾਣੀਓ। ਚਲੋ ਅੱਗੇ। ਉਹ ਕਾਲੀ ਗੱਡੀ ਵੀ ਲਿਆਓ ਵੀ। ਕਾਲੀ ਗੱਡੀ ਵੀ ਆ ਗਈ। ਲਿਆਓ, ਲਿਆਓ ਕਾਲੀ ਗੱਡੀ ਵੀ। ਸਾਹਿਬ ਦੇ ਨਾਲ ਬਿਠਾ ਲਓ ਇਹਨਾਂ ਨੂੰ। ਕਾਲੀ ਗੱਡੀ ਬਿਠਾ ਲਓ। ਬੈਠ, ਬੈਠ, ਬੈਠ। ਆ ਇਹਨੂੰ ਪਾਦਰੀ ਨੂੰ ਅੱਗੇ ਲਿਆਓ, ਇੱਥੇ ਅੱਗੇ ਬਿਠਾਓ ਇਹਨੂੰ ਪਾਦਰੀ ਨੂੰ। ਬੁਲਾਓ, ਬਾਕੀ ਵੀ ਬੁਲਾਓ।
ਪ੍ਰੋਪਰ ਜਾਣਕਾਰੀ ਤਾਂ ਨਹੀਂ ਹੈ, ਬਸ ਇਹੀ ਜਾਣਕਾਰੀ ਮਿਲੀ ਹੈ ਕਿ ਅੰਦਰ ਕੁਝ ਮਹਿਲਾ ਤੇ ਕੋਈ ਲੜਕੇ ਸੀਗੇ, ਜਿਸ ਆਧਾਰ ਤੇ, ਸ਼ੱਕ ਦੇ ਆਧਾਰ ਤੇ ਪੁਲਿਸ ਨੇ ਰੇਡ ਕੀਤੀ ਹੈ ਤੇ ਉਹਨਾਂ ਨੂੰ ਫੜ ਕੇ ਥਾਣੇ ਲੈ ਕੇ ਆਏ।
ਕਿੰਨੇ ਕੁ ਸੀਗੇ ਜੀ?
ਤਿੰਨ ਚਾਰ ਜਣੇ ਸੀਗੇ ਜੀ।
ਜੀ।
ਜਿਹੜੇ ਰਾਹ ਤੋਂ ਲਈ ਤੋਂ ਪਿੱਛੇ ਆਪਣਾ।
ਉਹ ਡੈਡੀ ਕਿੱਥੇ ਗਈ?
ਸਰ, ਕੀ ਕਾਰਵਾਈ ਸਰ ਕੀਤੀ ਗਈ ਤੁਹਾਡੇ ਵੱਲੋਂ ਹੁਣ?
ਸਾਨੂੰ ਕੋਈ ਸ਼ਿਕਾਇਤ ਆਈ ਸੀਗੀ, ਉਸ ਦੇ ਆਧਾਰ ਤੇ ਅਸੀਂ ਕਾਰਵਾਈ ਕੀਤੀ ਹੈ।
ਜੀ।
ਤੇ ਅੱਗੇ ਤੁਹਾਨੂੰ
ਸਰ, ਸ਼ਿਕਾਇਤ ਕੀ ਆਈ ਸੀ ਜੀ?
ਰਾਧਾ ਸੁਆਮੀ ਕਲੋਨੀ ਕੋਈ ਸਾਨੂੰ ਦੇਹ ਵਪਾਰ ਦੇ ਆਈ ਸੀਗੀ।
ਜੀ।
ਅਸੀਂ ਉਹਨਾਂ ਮੁਤਾਬਕ ਅਸੀਂ ਹੁਣ ਵੈਰੀਫਾਈ ਕਰ ਲੈਂਦੇ ਹਾਂ, ਜੋ ਹੋਇਆ ਤੁਹਾਨੂੰ
ਕੋਈ ਨਾਮ ਨੂੰ ਪਤਾ ਲੱਗੇ ਕਿ ਕਿਹੜੇ ਬੰਦੇ ਦਾ?
ਨਾਲ।